ਹਰ ਇੱਕ ਉਸ ਇਨਸਾਨ ਦੀ ਜਿੱਤ ਹੋਈ ਆ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦਾ ਸੀਗਾ, ਜਿਹੜਾ ਚਾਹੁੰਦਾ ਸੀਗਾ ਕਿ ਯੂਨੀਵਰਸਿਟੀ ਦਾ ਕੇਂਦਰੀਕਰਨ ਨਾ ਕੀਤਾ ਜਾਵੇ, ਇਸ ਦਾ ਭਗਵਾਂਕਰਨ ਨਾ ਕੀਤਾ ਜਾਵੇ। ਅੱਜ ਸਾਰੇ ਨੌਜਵਾਨਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੋਣ ਤੋਂ ਬਚਾਇਆ ਜੀ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇੱਕ ਫੈਡਰਲ ਢਾਂਚਾ ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਪੰਜਾਬ 47 ਦੇ ਵਿੱਚ ਇਸੇ ਸ਼ਰਤ ਤੇ ਆਇਆ ਸੀਗਾ ਕਿ ਵੀ ਪੰਜਾਬ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਆਜ਼ਾਦੀ ਦਾ ਨਿੱਘ ਮਾਣ ਸਕਣਗੇ, ਫੈਡਰਲ ਸਟਰਕਚਰ ਦਿੱਤਾ ਜਾਊਗਾ। ਉਹੀ ਨੀਤੀ ਹੈ ਜਿਹੜੀ ਯੂਨੀਵਰਸਿਟੀਆਂ ਵਿੱਚ ਚੱਲ ਰਹੀ ਹੈ, ਹਰ ਇੱਕ ਜਗ੍ਹਾ ਤੇ ਚੱਲ ਰਹੀ ਹੈ, ਜਿੱਥੇ ਸੂਬਿਆਂ ਤੋਂ ਅਧਿਕਾਰ ਖੋਹ ਕੇ ਜਾਂ ਮਤਲਬ ਇੱਕ ਸਿਸਟਮ ਤੋਂ ਅਧਿਕਾਰ ਖੋਹ ਕੇ ਸੈਂਟਰ ਹੈ ਜਿਹੜਾ ਆਪਦੇ ਕੋਲ ਕੇਂਦਰਿਤ ਕਰ ਰਿਹਾ ਹੈਗਾ। ਜਿਸ ਤਰ੍ਹਾਂ ਨਾਲ ਕੁਝ ਵੀ ਗੱਲ ਹੋਊਗੀ, ਅਸੀਂ ਸੰਘਰਸ਼ ਵਿੱਢਾਂਗੇ ਜੀ। ਸਾਰੇ ਮਸਲੇ ਦੀ ਜੜ 1966 ਵਾਲੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ, ਜਿਹੜੀ ਇਹਨੂੰ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਕਹਿੰਦੀ ਆ, ਜਦ ਕਿ ਹਰਿਆਣਾ ਵੀ ਇਸ ਤੋਂ ਨਿਕਲ ਚੁੱਕਿਆ, ਹਿਮਾਚਲ ਵੀ ਨਿਕਲ ਚੁੱਕਿਆ। ਇਸ ਦਾ ਸਟੇਟਸ ਆ ਜਿਹੜਾ ਸਟੇਟ ਯੂਨੀਵਰਸਿਟੀ ਬਣਨਾ ਚਾਹੀਦਾ, ਪਰ ਦਿੱਲੀ ਨੇ ਬੜੀਆਂ ਚਲਾਕੀਆਂ ਦੇ ਨਾਲ, ਇੰਡੀਅਨ ਸਟੇਟ ਨੇ ਇਸ ਦਾ ਸਟੇਟਸ ਆ ਇੰਟਰ ਸਟੇਟ ਬਾਡੀ ਕਾਰਪੋਰੇਟ ਰੱਖਿਆ ਤਾਂ ਕਿ ਇਸ ਖਿੱਤੇ ਦੇ ਵਿੱਚ ਕਨਫਲਿਕਟ ਪੈਦਾ ਹੁੰਦਾ ਰਹੇ ਤੇ ਪੰਜਾਬ ਕਦੇ ਖੁਸ਼ਹਾਲ ਜੀਵਨ ਨਾ ਬਤੀਤ ਕਰ ਸਕੇ। ਵਿਦਿਆਰਥੀ ਜਥੇਬੰਦੀ ਸਾਥਾ ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ। ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਸ਼ਹਿਰ ਨੂੰ ਲੈ ਕੇ ਸੰਘਰਸ਼ ਉਲੀਕਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣ ਵਾਸਤੇ ਸੰਘਰਸ਼ ਉਲੀਕਿਆ ਜਾਵੇਗਾ।
ਬੋਲੇ ਸੋ ਨਿਹਾਲ।
ਬਈ ਜਿਹੜੇ ਪਰਚੇ ਹੋਏ ਆ ਨੌਜਵਾਨਾਂ ਤੇ ਹਨਾ, 10 ਤਰੀਕ ਨੂੰ ਅਸੀਂ ਦੇਖਿਆ ਬੈਰੀਕੇਡ ਤੋੜੇ, ਕੁਝ ਨੂੰ ਡਿਟੇਨ ਕੀਤੇ ਗਏ, ਪਰਚੇ ਵੀ ਕੋਈ ਨੌਜਵਾਨਾਂ ਤੇ ਹੋਏ।
ਹਜੇ ਪਿਛਲੇ ਸਾਲ ਜਿਹੜਾ ਸੈਨੇਟ ਦਾ ਪ੍ਰੋਟੈਸਟ ਹੋਇਆ, ਉਹ 'ਚ ਮੇਰੇ ਤੇ ਆਪ ਦੇ ਤੇ ਪਰਚਾ ਹੋਇਆ ਹੋਏਗਾ, ਉਹ ਵੀ ਅਸੀਂ ਹਜੇ ਵਾਪਸ ਕਰਾਉਣ ਵਾਲਾ ਪਿਆ। ਇਸ ਵਾਰ ਇਹਨਾਂ ਨੇ ਅਣਪਛਾਤੇ ਲੋਕਾਂ ਤੇ ਪਰਚਾ ਪਾਇਆ, ਉਹ ਵੀ ਵਾਪਸ ਕਰਾਵਾਂਗੇ, ਵਾਪਸ ਕਰਾ ਕੇ ਉੱਠਾਂਗੇ ਜੀ। ਮੋਰਚੇ ਦੀ ਮੀਟਿੰਗ ਤੋਂ ਬਾਅਦ ਹੋਊਗੀ, ਜੋ ਵੀ ਮੋਰਚਾ ਸਹਿਮਤੀ ਕਰੂਗਾ ਆਪਾਂ ਉਵੇਂ ਕਰਾਂਗੇ।
ਜੀ।
ਆਰਮੀ ਫੋਰਸਸ ਬੁਲਾਈਆਂ ਗਈਆਂ ਵਿਦ ਗਨਸ, ਠੀਕ ਹੈ, ਪੁਲਿਸ ਲਾਠੀਆਂ ਨਾਲ ਆਂਦੀ ਰਹੀ ਸਾਨੂੰ ਸਾਡੀ ਵੌਇਸਸ ਨੂੰ ਸਪਰੈਸ ਕਰਨ ਲਈ। ਬਟ ਇਹ ਦਿਖਾਉਂਦੇ ਆ ਵੀ ਜਦੋਂ ਇੱਕ ਸਟੂਡੈਂਟ ਇਕੱਠਾ ਹੁੰਦਾ ਹੈ ਤਾਂ ਫਿਰ ਉਹਦੀ ਪਾਵਰ ਨੂੰ ਕੋਈ ਵੀ ਪਾਵਰ ਕਦੇ ਨਹੀਂ ਸਪਰੈਸ ਕਰ ਸਕਦੀ ਜੀ। ਇੱਕ ਤਾਂ ਇਹ ਸਭ ਤੋਂ ਵੱਡੀ ਸਟੇਟਮੈਂਟ ਸੀ ਕਿ ਇਹ ਸਟੂਡੈਂਟ ਨਹੀਂ ਹੈਗੇ, ਇਹ ਕ੍ਰਿਮੀਨਲ ਹੈਗੇ ਨੇ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜੇ ਤੁਹਾਡਾ ਵਹਿਮ ਹੈ ਜਾਂ ਤੁਸੀਂ ਸਾਡੇ ਤੇ ਜੋ ਵੀ ਇਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਇਹ ਸਟੂਡੈਂਟ ਨਹੀਂ ਹੈਗੇ, ਇਹ ਕ੍ਰਿਮੀਨਲ ਹੈਗੇ ਆ, ਅਸੀਂ ਇੱਥੇ ਬੈਠੇ ਆ, ਸੱਚੀ ਸੁੱਚੀ ਨੀਤ ਨਾਲ ਬੈਠੇ ਸੀਗੇ ਤੇ ਮਹਾਰਾਜ ਦੀ ਕਿਰਪਾ ਵੱਲੋਂ ਅਸੀਂ ਇਹ ਜਿੱਤ ਵੀ ਹਾਸਲ ਕੀਤੀ।
ਪੰਜਾਬ ਯੂਨੀਵਰਸਿਟੀ ਮੋਰਚਾ ਜਿੱਤ ਚੁੱਕੇ ਆ ਤਾਂ ਸੱਥ ਦੇ ਯੂਨੀਵਰਸਿਟੀ ਤੋਂ ਵਾਈਸ ਪ੍ਰੈਜ਼ੀਡੈਂਟ ਅਸ਼ਮੀਤ, ਵਧਾਈ ਦੇ ਪਾਤਰ ਹੋ ਤੁਸੀਂ, ਮੋਰਚਾ ਜਿੱਤਿਆਗਾ। ਕੀ ਪਹਿਲਾਂ ਤਾਂ ਇਹ ਦੱਸ ਦਿਓ, ਕਲੀਅਰ ਕਰ ਦਿਓ ਕਿ ਵੀਸੀ ਨੇ ਆ ਕੇ ਸੁਨੇਹਾ ਕੀ ਦਿੱਤਾ, ਸਾਡੀਆਂ ਕਿਹੜੀਆਂ-ਕਿਹੜੀਆਂ ਸ਼ਰਤਾਂ ਮੰਗੀਆਂ ਗਈਆਂ ਤੇ ਮੋਰਚਾ ਹੁਣ ਅੱਗੇ ਕੀ ਰਣਨੀਤੀ ਹੋਊਗੀ?
ਦੇਖੋ ਜੀ, ਵਾਈਸ ਚਾਂਸਲਰ ਨੇ ਆ ਕੇ ਇਹ ਸੁਨੇਹਾ ਦਿੱਤਾ ਕਿ ਜਿਹੜਾ ਤੁਹਾਡਾ ਇਲੈਕਸ਼ਨ ਦਾ ਸ਼ਡਿਊਲ ਸੀਗਾ, ਉਹ ਚਾਂਸਲਰ ਆਫ ਪੰਜਾਬ ਯੂਨੀਵਰਸਿਟੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ, ਉਹਨਾਂ ਵੱਲੋਂ ਅਪਰੂਵ ਹੋ ਕੇ ਆ ਚੁੱਕਿਆ ਹੈਗਾ। ਜਿਹੜੀ ਸੈਨੇਟ ਇਲੈਕਸ਼ਨ ਆ, ਉਹ ਅਨਾਉਂਸ ਹੋ ਚੁੱਕੀ ਆ ਜੀ। ਤੇ ਹਰ ਇੱਕ ਉਸ ਇਨਸਾਨ ਦੀ ਜਿੱਤ ਹੋਈ ਆ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦਾ ਸੀਗਾ, ਜਿਹੜਾ ਚਾਹੁੰਦਾ ਸੀਗਾ ਕਿ ਯੂਨੀਵਰਸਿਟੀ ਦਾ ਕੇਂਦਰੀਕਰਨ ਨਾ ਕੀਤਾ ਜਾਵੇ, ਇਸ ਦਾ ਭਗਵਾਂਕਰਨ ਨਾ ਕੀਤਾ ਜਾਵੇ। ਅੱਜ ਸਾਰੇ ਨੌਜਵਾਨਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੋਣ ਤੋਂ ਬਚਾਇਆ ਜੀ।
ਕਿੰਨੇ ਟਾਈਮ 'ਚ ਇਲੈਕਸ਼ਨ ਹੋ ਸਕਦੀ ਹੈ, ਕੋਈ ਇਹ ਵੀ ਦੱਸਿਆ ਉਹਨਾਂ ਨੇ?
ਦੇਖੋ ਜੀ, ਉਹ ਜਿਹੜਾ ਸ਼ਡਿਊਲ ਐਸ ਪਰ ਰੂਲ ਅਨਾਉਂਸ ਹੋਣ ਤੋਂ 240 ਦਿਨ ਪਹਿਲਾਂ ਇਲੈਕਸ਼ਨ ਨਹੀਂ ਹੋ ਸਕਦੇ। 240 ਦਿਨ ਦਾ ਇੱਕ ਪ੍ਰੋਸੀਜਰ ਹੁੰਦਾ ਜਿਹਦੇ ਵਿੱਚ ਨਵੀਆਂ ਵੋਟਾਂ ਬਣਦੀਆਂ ਨੇ, ਜਿਹੜੀਆਂ ਪੁਰਾਣੀਆਂ ਵੋਟਾਂ ਜਿਹਦੀ ਕੋਈ ਡੈਥ ਹੋ ਚੁੱਕੀ ਹੁੰਦੀ ਹੈ ਵੋਟਾਂ ਡਿਲੀਟ ਹੁੰਦੀਆਂ ਨੇ। ਇੱਕ ਕੰਪਲੀਟ ਪ੍ਰੋਸੈਸ ਆ। ਲਗਭਗ ਸ਼ਾਇਦ ਇਹਨਾਂ ਨੇ 20 ਸਤੰਬਰ 2026 ਦੀ ਜਿਹੜੀ ਤਰੀਕ ਆ ਉਹ ਦੱਸੀ ਆ ਤੇ ਇੱਕ ਅਗਲੇ ਸਾਲ ਇਲੈਕਸ਼ਨ ਹੋ ਜਾਣਗੇ ਜੀ। ਅੱਜ ਅਨਾਉਂਸ ਹੋ ਚੁੱਕੇ ਆ।
ਹੁਣ ਤੁਸੀਂ ਜਸ਼ਨ ਮਨਾ ਰਹੇ ਹੋ, ਕੋਈ ਮਾਰਚ ਵੀ ਤੁਹਾਡੇ ਵੱਲੋਂ ਰੱਖਿਆ ਗਿਆ ਹੈਗਾ ਜਿਹੜਾ ਜਿੱਤ ਦਾ ਧੰਨਵਾਦੀ ਮਾਰਚ ਜਾਂ?
ਦੇਖੋ ਜੀ, ਜੋ ਵੀ ਮੋਰਚੇ ਦੀ ਮੀਟਿੰਗ ਹੋ ਗਈ, ਇਸ ਤੋਂ ਬਾਅਦ ਜਿੰਨੀ ਵੀ ਮੋਰਚੇ ਦੀ ਰੂਪਰੇਖਾ ਗਈ, ਕਿਸ ਤਰ੍ਹਾਂ ਨਾਲ ਸਮਾਪਤੀ ਕੀਤੀ ਨੇ, ਕੀ ਅੱਗੇ ਕੋਈ ਹੋਰ ਅੱਗੇ ਗੱਲ ਲੈ ਕੇ ਜਾਣੀ ਆ, ਮੋਰਚਾ ਆਪਣੀ ਸਾਂਝੀ ਮੀਟਿੰਗ ਕਰੂਗਾ, ਉਸ ਮੀਟਿੰਗ ਦੇ ਵਿੱਚ ਉਸ ਚੀਜ਼ ਦਾ ਫੈਸਲਾ ਕੀਤਾ ਜਾਵੇਗਾ ਜੀ।
ਇਹ ਜਿਹੜੀ ਜਿੱਤ ਮੰਨਦੇ ਹੋ ਤੁਸੀਂ, ਇਹ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਇਹ ਸਿਸਟਮ ਆ, ਇਹ ਜਿਸ ਤਰੀਕੇ ਦੇ ਨਾਲ ਪਹਿਲਾਂ ਹੋਇਆ, ਹੁਣ ਵੀ ਇਹ ਸ਼ੰਕਾਵਾਂ ਹਨ ਕਿ ਦੁਬਾਰੇ ਕੋਈ ਨਵਾਂ ਨੋਟੀਫਿਕੇਸ਼ਨ ਨਾ ਕੱਢ ਦਿੱਤਾ ਜਾਵੇ? ਪਹਿਲਾਂ ਵੀ ਸਾਡੇ ਨਾਲ ਧੋਖਾ ਹੋ ਚੁੱਕਿਆ ਇੱਕ ਵਾਰੀ ਨੋਟੀਫਿਕੇਸ਼ਨ ਕਰਕੇ, ਫਿਰ ਦੁਬਾਰੇ ਅਗਲਾ ਨੋਟੀਫਿਕੇਸ਼ਨ ਕੱਢ ਦਿੰਦੇ ਆ।
ਦੇਖੋ ਜੀ, ਇਤਿਹਾਸ ਦੇ ਅਕੋਰਡਿੰਗ ਜਦੋਂ ਜਦੋਂ ਸੈਨੇਟ ਇਲੈਕਸ਼ਨ ਅਨਾਉਂਸ ਹੋ ਜਾਂਦੇ ਆ, ਉਸ ਤੋਂ ਬਾਅਦ ਇਲੈਕਸ਼ਨ ਹੁੰਦੇ ਹੁੰਦੇ ਆ, ਪਰ ਜਿਸ ਤਰ੍ਹਾਂ ਨਾਲ ਫਿਰ ਵੀ ਜੇ ਕੋਈ ਚੁਸਤ ਚਲਾਕੀ ਕਰਦੇ, ਕਿਉਂਕਿ ਇਹਨਾਂ ਦਾ ਸਾਨੂੰ ਭਰੋਸਾ ਕੋਈ ਨਹੀਂਗਾ, ਅਸੀਂ ਦੁਬਾਰਾ ਮੋਰਚਾ ਲਾਉਣ ਲਈ ਤਿਆਰ ਬੈਠੇ, ਯੂਨੀਵਰਸਿਟੀ ਦੇ ਵਿੱਚ ਬੈਠੇ ਹੀ ਆ, ਪਰ ਫਿਲਹਾਲ ਦੀ ਸਿਚੁਏਸ਼ਨ ਇਹ ਆ ਕਿ ਵੀ ਇਲੈਕਸ਼ਨ ਅਨਾਉਂਸ ਹੋ ਚੁੱਕੇ ਆ ਜੀ।
ਮੈਂ ਅੱਜ ਡਾਕਟਰ ਪਿਆਰੇ ਲਾਲ ਗਰਗ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਈ ਵਾਰ ਚੋਣਾਂ ਵੀ ਹੋ ਜਾਂਦੀਆਂ ਨੇ, ਬੰਦੇ ਜਿੱਤ ਵੀ ਜਾਂਦੇ ਆ, ਪਰ ਉਹ ਨੋਮੀਨੇਟ ਹੀ ਨਹੀਂ ਕੀਤੇ ਜਾਂਦੇਗੇ। ਜੇ ਸਿਸਟਮ ਦੀ ਨੀਅਤ ਦੇ ਅੰਦਰ ਖੋਟ ਹੋਵੇ ਤਾਂ ਉਹ ਕੁਝ ਵੀ ਕਰ ਸਕਦੇ ਆ।
ਬਿਲਕੁਲ ਸੱਚੀ ਗੱਲ ਹੈ, ਜਿਸ ਤਰ੍ਹਾਂ ਨਾਲ ਸੂਬਿਆਂ ਦੇ ਜਿਹੜੇ ਅਧਿਕਾਰ ਖੋਏ ਜਾ ਰਹੇ ਆ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇੱਕ ਫੈਡਰਲ ਢਾਂਚਾ ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਪੰਜਾਬ 47 ਦੇ ਵਿੱਚ ਇਸੇ ਸ਼ਰਤ ਤੇ ਆਇਆ ਸੀਗਾ ਕਿ ਵੀ ਪੰਜਾਬ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਆਜ਼ਾਦੀ ਦਾ ਨਿੱਘ ਮਾਣ ਸਕਣਗੇ, ਫੈਡਰਲ ਸਟਰਕਚਰ ਦਿੱਤਾ ਜਾਊਗਾ। 66 ਦੇ ਵਿੱਚ ਵੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ ਜਿਹੜੀ, ਉਹਦੇ ਵਿੱਚ ਵੀ ਕੋਈ ਮਤਲਬ ਫੈਡਰਲ ਸਟਰਕਚਰ ਨਹੀਂ ਬਣਾਇਆ ਗਿਆ, ਸੂਬਿਆਂ ਕੋਲ ਅਧਿਕਾਰ ਨਹੀਂ ਦਿੱਤੇ ਗਏ। ਉਹੀ ਨੀਤੀ ਆ ਜਿਹੜੀ ਯੂਨੀਵਰਸਿਟੀਆਂ ਵਿੱਚ ਚੱਲ ਰਹੀ ਆ, ਹਰ ਇੱਕ ਜਗ੍ਹਾ ਤੇ ਚੱਲ ਰਹੀ ਹੈ, ਜਿੱਥੇ ਸੂਬਿਆਂ ਤੋਂ ਅਧਿਕਾਰ ਖੋਹ ਕੇ ਜਾਂ ਇੱਕ ਮਤਲਬ ਇੱਕ ਸਿਸਟਮ ਤੋਂ ਅਧਿਕਾਰ ਖੋਹ ਕੇ ਸੈਂਟਰ ਆ ਜਿਹੜਾ ਆਪਦੇ ਕੋਲ ਕੇਂਦਰਿਤ ਕਰ ਰਿਹਾ ਹੈਗਾ। ਜਿਸ ਤਰ੍ਹਾਂ ਨਾਲ ਕੁਝ ਵੀ ਗੱਲ ਹੋਊਗੀ, ਅਸੀਂ ਸੰਘਰਸ਼ ਵਿੱਢਾਂਗੇ ਜੀ।
ਅਸ਼ਮੀਤ, ਤੁਸੀਂ ਇਹ ਵੀ ਮੰਗ ਰੱਖਦੇ ਹੋ, ਜਿਵੇਂ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਯੂਨੀਵਰਸਿਟੀ ਦਾ ਵੀਸੀ ਲਾਉਣ ਦਾ ਅਧਿਕਾਰ ਆ ਉਹ ਸਟੇਟ ਕੋਲੇ ਹੋਣਾ ਚਾਹੀਦਾ, ਉਹ ਮੁੱਖ ਮੰਤਰੀ ਕੋਲ ਹੋਣਾ ਚਾਹੀਦਾ, ਉਹ ਕੇਂਦਰ ਕੋਲੇ ਕਿਉਂ ਆ, ਕੇਂਦਰ ਕਿਉਂ ਚੁਣੇ?
ਦੇਖੋ ਜੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸਟੇਟ ਯੂਨੀਵਰਸਿਟੀ ਬਣਨਾ ਚਾਹੀਦਾ। ਸਾਰੇ ਮਸਲੇ ਦੀ ਜੜ 1966 ਵਾਲੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਆ, ਜਿਹੜੀ ਇਹਨੂੰ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਕਹਿੰਦੀ ਆ, ਜਦ ਕਿ ਹਰਿਆਣਾ ਵੀ ਇਸ ਤੋਂ ਨਿਕਲ ਚੁੱਕਿਆ, ਹਿਮਾਚਲ ਵੀ ਨਿਕਲ ਚੁੱਕਿਆ। ਇਸ ਦਾ ਸਟੇਟਸ ਆ ਜਿਹੜਾ ਸਟੇਟ ਯੂਨੀਵਰਸਿਟੀ ਬਣਨਾ ਚਾਹੀਦਾ, ਪਰ ਦਿੱਲੀ ਨੇ ਬੜੀਆਂ ਚਲਾਕੀਆਂ ਦੇ ਨਾਲ ਇੰਡੀਅਨ ਸਟੇਟ ਨੇ ਇਸ ਦਾ ਸਟੇਟਸ ਆ ਇੰਟਰ ਸਟੇਟ ਬਾਡੀ ਕਾਰਪੋਰੇਟ ਰੱਖਿਆ ਤਾਂ ਕਿ ਇਸ ਖਿੱਤੇ ਦੇ ਵਿੱਚ ਕਨਫਲਿਕਟ ਪੈਦਾ ਹੁੰਦਾ ਰਹੇ ਤੇ ਪੰਜਾਬ ਕਦੇ ਖੁਸ਼ਹਾਲ ਜੀਵਨ ਨਾ ਬਤੀਤ ਕਰ ਸਕੇ।
ਤੁਸੀਂ ਹੁਣੇ ਸਪੀਚ 'ਚ ਕਿਹਾ ਸੀ ਕਿ ਯੂਨੀਵਰਸਿਟੀ ਜਿੱਤ ਲਈ ਆ, ਹੁਣ ਚੰਡੀਗੜ੍ਹ ਲੈਣਾ ਹੈਗਾ, ਕਿਉਂਕਿ ਚੰਡੀਗੜ੍ਹ ਵੀ ਸਾਡਾ ਪੰਜਾਬ ਦਾ ਹੈਗਾ। ਕੋਈ ਸੱਥ ਜਥੇਬੰਦੀ ਅੱਗੇ ਵੀ ਨਵਾਂ ਸੰਘਰਸ਼ ਕੋਈ ਵੱਡੇ ਪੱਧਰ ਤੇ ਪੰਜਾਬ ਪੱਧਰ ਤੇ ਉਲੀਕ ਸਕਦੀ ਹੈ?
ਦੇਖੋ ਜੀ, ਜੋ ਸੱਥ ਦੀ ਪੰਜਾਬ ਟੀਮ ਆ, ਪੰਜਾਬ ਦੀ ਪੰਜ ਮੈਂਬਰੀ ਕਮੇਟੀ ਆ, ਵਿਦਿਆਰਥੀ ਜਥੇਬੰਦੀ ਸੱਥ ਆ, ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ। ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਸ਼ਹਿਰ ਨੂੰ ਲੈ ਕੇ ਸੰਘਰਸ਼ ਉਲੀਕਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣ ਵਾਸਤੇ ਸੰਘਰਸ਼ ਉਲੀਕਿਆ ਜਾਵੇਗਾ ਜੀ।
ਅੱਜ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਸੋਚ ਆ ਉਹਦੇ ਤੇ ਠੋਕ ਕੇ ਪਹਿਰਾ ਮੋਹਰ ਲੱਗ ਚੁੱਕੀ ਹੈ ਬਾਈ?
ਦੇਖੋ ਜੀ, ਜਿਸ ਤਰ੍ਹਾਂ ਦੀ ਸੋਚ ਦੇ ਖਿਲਾਫ ਉਹਨਾਂ ਨੇ ਸੰਘਰਸ਼ ਵਿੱਢਿਆ ਸੀਗਾ, ਅੱਗੇ ਵੀ ਅੱਜ ਤੋਂ 30 ਸਾਲ ਪਹਿਲਾਂ ਵੀ ਉਹੀ ਸੋਚ ਇਸ ਜਗ੍ਹਾ ਦੇ ਵਿੱਚ ਸੀਗੀ, ਅੱਜ ਵੀ ਉਹੀ ਸੋਚ ਦੇ ਲੋਕ ਜਿਹੜੇ ਮਾਲਕ ਇੱਥੇ ਬੈਠੇ ਆ। ਸੋ ਅਸੀਂ ਵੀ ਭਾਈ ਖਾਲੜਾ ਜੀ ਦੇ ਵਾਰਸ ਹਾਂ, ਅਸੀਂ ਵੀ ਉਹਨਾਂ ਦੀ ਸੋਚ ਲੈ ਕੇ ਫਿਰ ਇਹ ਸੋਚ ਦੇ ਨਾਲ ਲੜ ਰਹੇ ਹਾਂ ਜੀ।
ਬੋਲੇ ਸੋ ਨਿਹਾਲ।
ਇਹ ਦੇਖ ਸਕਦੇ ਹੋ, ਇਹ ਜਿੱਤ ਕਹਿੰਦੇ ਹੁੰਦੇ ਆ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ ਤੇ ਇਹਨਾਂ ਨੌਜਵਾਨਾਂ ਨੇ ਲੜਿਆ। ਇਹ ਸਾਰੇ ਬਾਈ ਜੀ, ਆਪਾਂ ਸਾਰਿਆਂ ਨਾਲ ਇੱਕ ਇੱਕ ਮਿੰਟ ਲਵਾਂਗੇ ਹਨਾ, ਕਿਉਂਕਿ ਸਾਰਿਆਂ ਦਾ ਯੋਗਦਾਨ ਰਿਹਾ। ਬਾਈ, ਜਿੱਤ ਮਿਲੀ ਆ, ਖੁਸ਼ੀ ਦੇ ਕਹਿੰਦੇ ਪਲ ਬੜੇ ਅਹਿਮ ਹੁੰਦੇ ਆ ਤੇ ਬੜੇ ਯਾਦ ਰੱਖਣ ਵਾਲੇ ਹੁੰਦੇ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ ਜੀ ਉਸ ਪਿੰਡ ਤੋਂ ਆ ਜਿੱਥੋਂ ਪਹਿਲੀ ਵਾਰੀ ਸੰਘਰਸ਼ ਸ਼ੁਰੂ ਹੋਇਆ ਸੀਗਾ। ਰੋਡੇ ਨਗਰ ਆ ਸਾਡਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੇ ਪਿੰਡ ਤੋਂ ਅਸੀਂ, ਉੱਥੋਂ ਸੰਘਰਸ਼ ਸ਼ੁਰੂ ਹੋਇਆ ਸੀ ਤੇ ਅੱਜ ਬਾਈ ਸਾਡੇ ਨੇ ਫੇਰ ਉੱਥੋਂ ਹੀ ਸੰਘਰਸ਼ ਸ਼ੁਰੂ ਕਰਕੇ ਤੇ ਸਾਡੀ ਜਿੱਤ ਪ੍ਰਾਪਤ ਕਰਕੇ ਦਿਖਾਈ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਸਾਥ ਦਿਓ, ਕਿਉਂਕਿ ਨੌਜਵਾਨ ਪੜ੍ਹੇ ਲਿਖੇ ਆ, ਜਾਂ ਤਾਂ ਹੋਵੇ ਨਾ ਕੋਈ ਉੱਦਾਂ ਦਾ ਸੰਘਰਸ਼ ਕਰਦੇ ਆ, ਇਹਨਾਂ ਨੂੰ ਸਾਰੀ ਨੌਲੇਜ ਆ। ਇਹਨਾਂ ਦੀ ਸਾਥ ਟੀਮ ਦਾ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਿਹੜੇ ਇਹਨਾਂ ਨਾਲ ਖੜਦੇ ਆ, ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਤੇ ਇਹਨਾਂ ਦੇ ਨਾਲ ਖੜਨਾ ਚਾਹੀਦਾ ਹਮੇਸ਼ਾ। ਜਦੋਂ ਵੀ ਸੰਘਰਸ਼ ਸ਼ੁਰੂ ਕਰਦੇ ਆ, ਅਸੀਂ ਇਹਨਾਂ ਦੇ ਨਾਲ ਆ। ਸਾਡੇ ਰੋਡੇ ਪਿੰਡ ਤੋਂ ਗਗਨ ਸਰਪੰਚ ਆ ਸਾਡਾ ਵੀਰ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀ ਤੇ ਸਾਨੂੰ 10 ਦਿਨ ਹੋ ਗਏ ਘੱਟੋ ਘੱਟ ਅਸੀਂ ਇੱਥੇ ਬਾਈ ਦੇ ਨਾਲ ਆ ਤੇ ਨਾਲ ਹੀ ਰਵਾਂਗੇ।
ਜੀ ਬਾਈ ਅਸ਼ਮੀਤ ਬਾਈ, ਜਿਹੜੇ ਪਰਚੇ ਹੋਏ ਆ ਨੌਜਵਾਨਾਂ ਤੇ ਹਨਾ, 10 ਤਰੀਕ ਨੂੰ ਅਸੀਂ ਦੇਖਿਆ ਬੈਰੀਕੇਡ ਤੋੜੇ, ਕੁਝ ਨੂੰ ਡਿਟੇਨ ਕੀਤੇ ਗਏ, ਪਰਚੇ ਵੀ ਕੋਈ ਨੌਜਵਾਨਾਂ ਤੇ ਹੋਏ, ਉਸ ਨੂੰ ਲੈ ਕੇ ਵੀ ਕੋਈ ਪਰਚੇ ਰੱਦ ਹੋਣਗੇ ਜਾਂ ਕਿਉਂਕਿ ਅਸੀਂ ਅੰਦੋਲਨਾਂ 'ਚ ਦੇਖਦੇ ਹਾਂ ਕਿ ਜਿੱਤਾਂ ਹੋ ਜਾਂਦੀਆਂ ਨੇ, ਫੈਸਲੇ ਵਾਪਸ ਹੋ ਜਾਂਦੇ ਆ, ਪਰ ਜਿਹੜੇ ਨੌਜਵਾਨਾਂ ਦੇ ਪਰਚੇ ਹੋ ਜਾਂਦੇ ਆ ਉਹ ਵਿਚਾਰੇ ਤਰੀਕਾਂ ਭੁਗਤਦੇ ਰਹਿ ਜਾਂਦੇ ਆ।
ਨਹੀਂ ਜੀ, ਅਸੀਂ ਪਰਚੇ ਵਾਪਸ ਕਰਾਵਾਂਗੇ। ਹਜੇ ਪਿਛਲੇ ਸਾਲ ਜਿਹੜਾ ਸੈਨੇਟ ਦਾ ਪ੍ਰੋਟੈਸਟ ਹੋਇਆ, ਉਹ 'ਚ ਮੇਰੇ ਤੇ ਆਪ ਦੇ ਤੇ ਪਰਚਾ ਹੋਇਆ ਹੋਏਗਾ, ਉਹ ਵੀ ਅਸੀਂ ਹਜੇ ਵਾਪਸ ਕਰਾਉਣ ਵਾਲਾ ਪਿਆ। ਇਸ ਵਾਰ ਇਹਨਾਂ ਨੇ ਅੰਸ਼ਪਾਤੇ ਲੋਕਾਂ ਤੇ ਪਰਚਾ ਪਾਇਆ, ਉਹ ਵੀ ਵਾਪਸ ਕਰਾਵਾਂਗੇ, ਵਾਪਸ ਕਰਾ ਕੇ ਉੱਠਾਂਗੇ ਜੀ। ਮੋਰਚੇ ਦੀ ਮੀਟਿੰਗ ਤੋਂ ਬਾਅਦ ਹੋਊਗੀ, ਜੋ ਵੀ ਮੋਰਚਾ ਸਹਿਮਤੀ ਕਰੂਗਾ ਆਪਾਂ ਉਵੇਂ ਕਰਾਂਗੇ।
ਜੀ ਤਾਂ ਬਿਲਕੁਲ ਇਹ ਹਲੇ ਸੰਘਰਸ਼ ਸਮਾਪਤ ਨਹੀਂ ਹੋਇਆ, ਮੋਰਚੇ ਨੇ ਅਗਲੀ ਕਾਲ ਦੇਣੀ ਆ, ਦੱਸਿਆ ਜਾਊਗਾ ਕੋਈ ਵਿਕਟਰੀ ਮਾਰਚ ਹੋਊਗਾ, ਧੰਨਵਾਦੀ ਦੌਰਾ ਹੋਊਗਾ ਜਾਂ ਜਿਹੜਾ ਇਹ ਸੰਘਰਸ਼ ਅੱਗੇ ਇਸ ਨੂੰ ਹੋਰ ਲੰਬਾ ਕੀਤਾ ਜਾਊਗਾ ਜਾਂ ਇਸ ਦੇ ਉੱਤੇ ਕੁਝ ਹੋਰ ਮੰਗਾਂ ਐਡ ਹੋਣਗੀਆਂ, ਕਿਉਂਕਿ ਜਿਹੜੀ ਮੁੱਖ ਮੰਗ ਸੀਗੀ ਚੋਣਾਂ ਕਰਾਉਣ ਦੀ, ਉਹ ਮੰਗ ਪੂਰੀ ਹੋ ਚੁੱਕੀ ਆ, ਬੂਰ ਪਿਆਗਾ। ਇਹ ਜਿਹੜਾ ਜਸ਼ਨ ਦਾ ਮਾਹੌਲ ਆ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਇਹ ਨੇ ਇਹ ਸਾਰੇ ਸਟੂਡੈਂਟ ਜਿਹੜੇ ਇੱਥੇ ਸੰਘਰਸ਼ ਦੇ ਵਿੱਚ ਨੇ। ਮੈਡਮ ਵੀ ਲੰਬੇ ਸਮੇਂ ਤੋਂ ਸੰਘਰਸ਼ ਹੈ, ਕਿਵੇਂ ਲੱਗ ਰਿਹਾ ਜਿੱਤ ਮਿਲੀ ਅੱਜ? ਕਹਿੰਦੇ ਲੜਦੇ ਲੋਕਾਂ ਦੀ ਜਿੱਤ ਹੁੰਦੀ ਹੈ ਤੇ ਜਿੱਤ ਦੀ ਖੁਸ਼ੀ ਦਾ ਟਿਕਾਣਾ ਕੋਈ ਨਹੀਂ ਹੁੰਦਾ।
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਅੱਛਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇਹ ਜਿੱਤ ਵੀ ਇਹਨਾਂ ਨੇ ਕੀ ਕੀ ਜ਼ੋਰ ਨਹੀਂ ਲਾਤਾ ਸਾਨੂੰ ਥੱਲੇ, ਸਾਡੇ ਸਟੂਡੈਂਟਸ ਦੀ ਪਾਵਰ ਨੂੰ ਇਹਨਾਂ ਨੂੰ ਥੱਲੇ ਲਾਉਣ ਲਈ ਕਿੰਨਾ ਹੀ ਜ਼ੋਰ ਲਾਤਾ। ਆਰਮੀ ਫੋਰਸਸ ਬੁਲਾਈਆਂ ਗਈਆਂ ਵਿਦ ਗਨਸ, ਠੀਕ ਹੈ, ਪੁਲਿਸ ਲਾਠੀਆਂ ਨਾਲ ਆਂਦੀ ਰਹੀ ਸਾਨੂੰ ਸਾਡੀ ਵੋਇਸਸ ਨੂੰ ਸਪਰੈਸ ਕਰਨ ਲਈ। ਬਟ ਇਹ ਦਿਖਾਉਂਦੇ ਆ ਵੀ ਜਦੋਂ ਇੱਕ ਸਟੂਡੈਂਟ ਇਕੱਠਾ ਹੁੰਦਾ ਹੈ ਤਾਂ ਫਿਰ ਉਹਦੀ ਪਾਵਰ ਨੂੰ ਕੋਈ ਵੀ ਪਾਵਰ ਕਦੇ ਨਹੀਂ ਸਪਰੈਸ ਕਰ ਸਕਦੀ। ਅੱਗੇ ਵੀ ਲੜਦੇ ਰਵਾਂਗੇ, ਜੋ ਵੀ ਸਾਡੇ ਨਾਲ ਸੈਂਟਰ ਗਲਤ ਕਰੇਗੀ ਜਾਂ ਸਾਡੇ ਭਵਿੱਖ ਨਾਲ ਖੇਡਣ ਦੀ ਕੋਸ਼ਿਸ਼ ਕਰੇਗੀ ਤਾਂ ਅਸੀਂ ਇੱਥੇ ਹੀ ਖੜੇ ਹਾਂ ਤੇ ਹਮੇਸ਼ਾ ਖੜੇ ਰਵਾਂਗੇ।
ਅੱਜ ਮੈਨੂੰ ਲੱਗਦਾ ਉਹਨਾਂ ਲੋਕਾਂ ਨੂੰ ਜਵਾਬ ਮਿਲ ਗਿਆ ਜਿਹੜੇ ਸਾਨੂੰ ਵਿਹਲੜ, ਨਿਕੰਮੇ, ਨਸ਼ੇੜੀ ਜਾਂ ਵਿਦੇਸ਼ਾਂ ਨੂੰ ਭੱਜਣ ਵਾਲੇ ਦੱਸਦੇ ਸੀ ਹਨਾ। ਅੱਜ ਨੌਜਵਾਨਾਂ ਨੇ ਕਰ ਦਿਖਾਇਆ, ਕਿਉਂਕਿ ਸਾਡੇ ਨਾਲ ਮੈਨੂੰ ਲੱਗਦਾ ਪੋਲੀਟੀਕਲ ਜਮਾਤਾਂ ਜਾਂ ਹੋਰ ਜਥੇਬੰਦੀਆਂ ਉਸ ਪੱਧਰ ਦੇ ਉੱਤੇ ਨਹੀਂ ਖੜੀਆਂ। ਅੱਜ ਨੌਜਵਾਨ ਡਟੇ ਰਹੇ ਆ ਪਿਛਲੇ ਮਹੀਨੇ ਤੋਂ।
ਨਹੀਂ ਜੀ, ਇੱਕ ਤਾਂ ਇਹ ਸਭ ਤੋਂ ਵੱਡੀ ਸਟੇਟਮੈਂਟ ਸੀ ਕਿ ਇਹ ਸਟੂਡੈਂਟ ਨਹੀਂ ਹੈਗੇ, ਇਹ ਕ੍ਰਿਮੀਨਲ ਹੈਗੇ ਨੇ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜੇ ਤੁਹਾਡਾ ਵਹਿਮ ਹੈ ਜਾਂ ਤੁਸੀਂ ਸਾਡੇ ਤੇ ਜੋ ਵੀ ਇਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਇਹ ਸਟੂਡੈਂਟ ਨਹੀਂ ਹੈਗੇ, ਇਹ ਕ੍ਰਿਮੀਨਲ ਹੈਗੇ ਆ, ਅਸੀਂ ਇੱਥੇ ਬੈਠੇ ਆ, ਸੱਚੀ ਸੁੱਚੀ ਨੀਤ ਨਾਲ ਬੈਠੇ ਸੀਗੇ ਤੇ ਮਹਾਰਾਜ ਦੀ ਕਿਰਪਾ ਵੱਲੋਂ ਅਸੀਂ ਇਹ ਜਿੱਤ ਵੀ ਹਾਸਲ ਕੀਤੀ ਹੈ।
ਤਾਂ ਬਿਲਕੁਲ ਇਹ ਜਸ਼ਨ ਦਾ ਮਾਹੌਲ ਹੈ ਇਸ ਵਕਤ। ਹਰ ਜਿਹੜਾ ਇੱਥੇ ਸਟੂਡੈਂਟ ਆ, ਸੰਘਰਸ਼ੀ ਬੰਦਾ ਗਾ, ਉਹ ਇੱਥੇ ਦੇਖ ਸਕਦੇ ਹੋ ਤੁਸੀਂ। ਇਹ ਵੀ ਵੀਰ ਨੇ, ਇਹ ਚਾਰੇ ਪਾਸੇ ਜਿੱਧਰ ਮਰਜ਼ੀ ਚੱਲ ਜੀਏ, ਇਹ ਸਾਰੇ ਉਹ ਲੋਕ ਆ, ਉਹ ਨੌਜਵਾਨ ਆ ਜਿਹੜੇ ਪਿਛਲੇ ਮਹੀਨੇ ਤੋਂ, ਤਕਰੀਬਨ ਪਿਛਲੇ ਸਾਲ ਤੋਂ ਹੀ ਮੈਂ ਕਹਿ ਸਕਦਾ ਕਿ ਸੈਨੇਟ ਚੋਣਾਂ ਜਦੋਂ ਤੋਂ ਨਹੀਂ ਹੋਈਆਂ, ਉਦੋਂ ਤੋਂ ਇਹਨਾਂ ਦੇ ਵੱਲੋਂ ਸੰਘਰਸ਼ ਲੜੇ ਜਾ ਰਹੇ ਆ। ਸਿਸਟਮ ਦੇ ਨਾਲ ਟੱਕਰਾ ਵੀ ਹੋਇਆਗਾ, ਪਰਚੇ ਵੀ ਝੱਲੇ, ਲਾਠੀ ਚਾਰਜ ਵੀ ਹੋਇਆ ਇਹਨਾਂ ਦੇ ਉੱਤੇ, ਧੁੱਪਾਂ ਛਾਵਾਂ, ਠੰਡ ਦੇ ਮੌਸਮ, ਹਰ ਚੀਜ਼ ਨੂੰ ਝੱਲ ਕੇ ਜਿਹੜਾ ਇੱਥੋਂ ਤੱਕ ਪਹੁੰਚੇ ਆ। ਤਾਂ ਇਹ ਬਾਈ ਜੀ ਅੱਜ ਜਿੱਤ ਹੋ ਚੁੱਕੀ ਆ।
ਹਾਂਜੀ ਬਾਈ ਜੀ।
ਹਨਾ, ਐਲਾਨ ਹੋ ਚੁੱਕਿਆ। ਵੈਸੇ ਕਹਿੰਦੇ ਹੁੰਦੇ ਜਿੱਤ ਤਾਂ ਪਹਿਲਾਂ ਹੀ ਹੋ ਗਈ ਸੀ, ਐਲਾਨ ਹੋਣਾ ਬਾਕੀ ਸੀ, ਉਹ ਵੀ ਅੱਜ ਹੋ ਗਿਆ।
ਹਾਂਜੀ, ਬਾਕੀ ਬਈ ਸਾਰੇ ਜਥੇਬੰਦੀਆਂ ਦਾ, ਵਿਦਿਆਰਥੀਆਂ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਆਪਣੇ ਨਾਲ ਖੜੇ ਰਹੇ। ਬਾਕੀ ਬਈ ਹੁਣ ਜਿੱਤ ਆਪਾਂ ਚੁੱਕੇ ਹੀ ਆ ਤੇ ਬਸ ਐਂ ਆਪਣੀ ਏਕਤਾ ਬਣੀ ਰਹਿਣੀ ਚਾਹੀਦੀ ਹੈ ਕਿ ਕੱਲ ਨੂੰ ਪੰਜਾਬ ਜਾਂ ਆਪਣੇ ਕੋਈ ਵੀ ਉਹ ਕਰਨ ਤੇ ਆਪਾਂ ਇਕਜੁੱਟ ਹੋ ਕੇ ਖੜੀਏ, ਤੇ ਜਿਵੇਂ ਅੱਜ ਆਪਣੀ ਜਿੱਤ ਹੋਈ ਹੈ ਤੇ ਅੱਗੇ ਵੀ ਹਰ ਕਿਸੇ ਦੀ ਜਿੱਤ ਹੋਵੇ ਆਪਣੀ। ਬਾਕੀ ਬਈ ਅੱਜ ਇਹ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਹੈ ਤੇ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਜਿਹੜੀਆਂ ਆਪਣੇ ਨਾਲ ਰਲੇ ਤੇ ਆਪਣੇ ਨਾਲ ਕੀਤਾ।
ਜੀ ਬਿਲਕੁਲ ਜੀ, ਬਹੁਤ। ਤਾਂ ਇਹ ਪੰਜਾਬੀਆਂ ਦੇ ਸਿਰ ਇੱਕ ਵਾਰ ਫਿਰ ਅਖੀਰ ਦੇ ਵਿੱਚ ਕਲੋਜ਼ਿੰਗ ਕਰਦੇ ਆ, ਤਾਂ ਪੰਜਾਬੀਆਂ ਨੂੰ ਇਹ ਫਤਵਾ ਜਾਂਦਾਗਾ ਕਿ ਲੜਦੇ ਲੋਕਾਂ ਨੇ ਜਿਹੜੀ ਇਹ ਜਿੱਤ ਲੜੀ ਆ। ਤਾਂ ਸਾਡੇ ਨਾਲ ਦਸਪ੍ਰੀਤ ਨੇ, ਸੱਥ ਜਥੇਬੰਦੀ ਤੋਂ ਪ੍ਰੈਜ਼ੀਡੈਂਟ ਨੇ, ਵੀਰ ਹੋਰਾਂ ਨੇ ਬਹੁਤ ਲੰਬਾ ਸੰਘਰਸ਼ ਜਿਹੜਾ ਕਹਿੰਦੇ ਜਦੋਂ ਆਰਐਸਐਸ ਦੀ ਸਿਸਟਮ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ, ਪਹਿਲਾਂ ਵੀ ਅਸੀਂ ਇੰਟਰਵਿਊ 'ਚ ਜ਼ਿਕਰ ਕੀਤਾ ਸੀਗਾ ਬਾਈ।